ਜਦੋਂ ਮਨ ਬਾਣੀ ਪੜ੍ਹਨ ਵਿੱਚ ਪੂਰੀ ਤਰ੍ਹਾਂ ਲੀਨ ਹੋ ਜਾਂਦਾ ਹੈ ਤਾਂ ਉਬਾਸੀਆਂ ਨਹੀਂ ਆਉਂਦੀਆਂ। ਉਬਾਸੀਆਂ ਉਦੋਂ ਆਉਂਦੀਆਂ ਹਨ ਜਦੋਂ ਮਨ ਉਪਰਾਮ ਹੋਵੇ, ਭਾਵ ਜੁੜਿਆ ਹੋਇਆ ਨਾ ਹੋਵੇ। ਇਸ ਲਈ ਇਹ ਕੋਈ ਵਹਿਮ ਭਰਮ ਨਹੀਂ ਹੈ ਕਿ ਸਾਡਾ ਪਾਠ ਸਫਲ ਨਹੀਂ ਹੋਇਆ। ਅਸਲ ਵਿੱਚ ਸਾਨੂੰ ਇਸ ਸਿਧਾਂਤ ਨੂੰ ਸਮਝਣ ਦੀ ਲੋੜ ਹੈ ਕਿ ਜੇਕਰ ਪਾਠ ਕਰਦੇ ਸਮੇਂ ਹੰਝੂ ਆਉਂਦੇ ਹਨ ਤਾਂ ਇਹ ਵੈਰਾਗ ਦੀ ਨਿਸ਼ਾਨੀ ਹੈ ਅਤੇ ਜੇਕਰ ਉਬਾਸੀਆਂ ਆਉਂਦੀਆਂ ਹਨ ਤਾਂ ਇਹ ਮਨ ਦੇ ਭਟਕਣ ਦਾ ਸੰਕੇਤ ਹੈ। ਸਾਨੂੰ ਡਰਨ ਦੀ ਬਜਾਏ ਮਨ ਨੂੰ ਹੋਰ ਵੀ ਜ਼ਿਆਦਾ ਇਕਾਗਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਕਸਰ ਅਸੀਂ ਕਹਿੰਦੇ ਹਾਂ ਕਿ ਮਨ ਭਟਕਦਾ ਨਹੀਂ, ਪਰ ਅਸਲ ਵਿੱਚ ਮਨ ਨੂੰ ਟਿਕਾਣੇ ਲਾਉਣ ਲਈ ਹੀ ਨਿਤਨੇਮ ਅਤੇ ਪਾਠ ਕਰਨ ਦੀ ਲੋੜ ਹੈ। ਇਹ ਸਭ ਤੋਂ ਵੱਡੀ ਸਮਝਦਾਰੀ ਹੈ ਜੋ ਅਸੀਂ ਅਕਸਰ ਭੁੱਲ ਜਾਂਦੇ ਹਾਂ। ਇਸ ਲਈ ਗੁਰਬਾਣੀ ਦਾ ਨਿਤਨੇਮ ਕਰਨਾ ਗੁਰੂ ਦੇ ਨੇੜੇ ਹੋਣ ਦਾ ਸਭ ਤੋਂ ਵੱਡਾ ਸਾਧਨ ਹੈ। ਜਦੋਂ ਅਸੀਂ ਸੱਚੇ ਮਨ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ, ਵਿਚਾਰਦੇ ਅਤੇ ਨਿਤਨੇਮ ਕਰਦੇ ਹਾਂ ਤਾਂ ਸਤਿਗੁਰ ਦੀ ਅਪਾਰ ਕਿਰਪਾ ਵਰਤਦੀ ਹੈ। ਜਿੰਨਾ ਚਿਰ ਅਸੀਂ ਬਾਣੀ ਪੜ੍ਹ ਰਹੇ ਹਾਂ, ਇਹ ਸਮਝਣਾ ਚਾਹੀਦਾ ਹੈ ਕਿ ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ ਅਤੇ ਗੁਰੂ ਵਾਲੇ ਬਣ ਰਹੇ ਹਾਂ। ਸਤਿ ਸ੍ਰੀ ਅਕਾਲ।